ਹਲਕਾ ਅਜਨਾਲਾ ਅਧੀਨ ਆਉਂਦੇ ਪਿੰਡ ਪਠਾਨ ਨੰਗਲ ਵਿਖੇ ਬੀਤੀ ਰਾਤ ਅਣਪਛਾਤੇ ਚੋਰਾਂ ਵੱਲੋਂ ਤਿੰਨ ਚਾਰ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਹਨਾਂ ਵਿੱਚ ਪਿਆਈ ਨਗਦੀ ਤੇ ਕੀਮਤੀ ਸਮਾਨ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੁਲਦੀਪ ਕੌਰ ਮੈਂਬਰ ਪੰਚਾਇਤ, ਇੰਦਰਜੀਤ ਸਿੰਘ, ਅਮਰਜੀਤ ਸਿੰਘ ਮੈਂਬਰ ਪੰਚਾਇਤ, ਹਰਭੇਜ ਸਿੰਘ ਨੇ ਦੱਸਿਆ। ਅੱਗੇ ਵੇਖੋ Daily News ਹੁਣ ਤੱਕ ਤੇ ਪੂਰੀ ਖਬਰ।
ਅਮਰਜੀਤ ਸਿੰਘ ਭਾਈ।
ਕੀ ਘਟਨਾ ਵਾਪਰੀ ਜੀ?
ਇਹ ਰਾਤ ਭਾਈ ਚਾਰ ਬੰਦੇ ਆਏ ਆ ਸਾਢੇ ਬਾਰਾਂ ਇੱਕ ਵਜੇ ਦੇ ਵਿੱਚ ਵਿੱਚ। ਇਹ ਇੱਧਰ ਦੀ ਆਣ ਕੇ ਤੇ ਪਹਿਲਾਂ ਇਹਨਾਂ ਨੇ ਕੰਧ ਪਾੜੀ ਆ, ਬਾਅਦ 'ਚ ਅੰਦਰ ਇਹਨਾਂ ਟਰੰਕ ਚੁੱਕ ਕੇ ਖੜੇ ਆ ਟੱਪ ਕੇ ਕੰਧ ਇਹ ਵਾਲੀ, ਤੇ ਬਾਅਦ ਟਰੰਕ ਚੁੱਕ ਕੇ ਮੁੜ ਕੇ ਇੱਧਰ ਲੈ ਗਏ। ਉਹਦੇ ਚ ਪੈਸੇ ਤੀਹ ਹਜ਼ਾਰ ਰੁਪਇਆ ਲੈਂਟਰ ਵਾਸਤੇ ਰੱਖਿਆ, ਉਹ ਲੈ ਕੇ ਕੱਢ ਕੇ ਸਾਰਾ ਕੁਝ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਆ ਵੀ ਇਹ ਵੀ ਇਨਸਾਫ ਮਿਲਦਾ ਸਾਨੂੰ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ ਸਖਤ ਸਖਤ।
ਕੀ ਨਾਮ ਤੁਹਾਡਾ?
ਕੁਲਦੀਪ ਕੌਰ ਜੀ।
ਇਹ ਕੀ ਘਟਨਾ ਵਾਪਰੀ ਜੀ?
ਇਹ ਵੀਰੇ ਮੈਂ ਇਸ ਤਰ੍ਹਾਂ ਗਈ ਆਪਣੇ ਜਿਹੜਾ ਪਿੰਡ ਤੇ ਮਗਰੋਂ ਆ ਕੇ ਤੇ ਲੋਕ ਤੋੜ ਕੇ ਤੇ ਜੋ ਘਰ ਦੀ ਤਲਾਸ਼ੀ, ਕੋਈ ਚੀਜ਼ ਨਹੀਂ ਛੱਡੀ ਜਿਹੜੀ ਨਹੀਂ, ਪੇਟੀਆਂ ਜੋ ਟਰੰਕ ਜੋ ਲੰਬਾਰੀਆਂ, ਕੋਈ ਚੀਜ਼ ਨਹੀਂ ਛੱਡੀ। ਬਾਬੇ ਵਾਲੇ ਅੰਦਰੋਂ ਵੀ ਸਾਡੇ ਬਾਹਰ ਆਈ ਦਾ ਅੰਦਰ ਬਣਾਇਆ ਵਾ, ਉੱਥੇ ਵੀ ਪੈਸਾ ਧੇਲਾ ਸੀ ਉਹ ਵੀ ਲੈ ਗਏ ਆ, ਗਹਿਣਾ ਸੀ ਉਹ ਵੀ, ਪੈਸਾ ਧੇਲਾ ਵੀ ਉਹ ਵੀ ਲੈ ਗਏ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤੇ ਬਹੁਤ ਜ਼ਿਆਦਾ ਆ।
ਕੋਈ ਪਤਾ ਲੱਗਾ ਕਿੰਨੇ ਕੁ ਮੈਂ ਕਿੰਨੇ ਕੁ ਜਾਣੇ ਸੀ ਇਹ?
ਇਹ ਚਾਰ ਜਾਣੇ ਸੀ।
ਤੇ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ, ਕੀਤੀ ਆ।
ਪੁਲਿਸ ਮੌਕਾ ਵੇਖ ਕੇ ਗਈ?
ਨਹੀਂ, ਮੌਕਾ ਨਹੀਂ ਜੇ ਵੇਖਿਆ, ਦਰਖਾਸਤ ਦਿੱਤੀ ਆ।
ਅੱਛਾ, ਤੁਹਾਡੇ ਘਰ ਕੋਈ ਆਇਆ ਨਹੀਂ?
ਨਹੀਂ, ਹਜੇ ਨਹੀਂ ਆਇਆ ਕੋਈ।
ਕੀ ਮੰਗ ਕਰਦੇ ਜੀ?
ਅਸੀਂ ਤੇ ਇਹ ਆਉਂਦੇ ਆ ਵੀ ਸਾਡੀ ਵੀ ਮੰਗ ਇਹ ਆ ਵੀ ਸਾਨੂੰ ਇਹ ਵੀ ਫੈਸਲਾ ਜਿਹੜਾ ਸਾਡਾ ਵੀ ਇਨਸਾਫ ਸਾਨੂੰ ਮਿਲੀ ਜਾਵੇ। ਬੇਟੇ ਮੇਰੇ ਇੱਥੇ ਨਹੀਂ ਹੈਗੇ, ਮੈਂ ਇਕੱਲੀ ਕਰੀ ਹੈਗੀ ਆ। ਇਦਾਂ ਜੇ ਮੇਰੇ ਕੋਈ ਮਾਰ ਜੇ, ਕੋਈ ਨਿੱਕਾ ਮੋਟਾ ਬੱਚਾ ਲਾਗੇ ਸਵਾਉਣੀ ਆ, ਜੇ ਦੋਵਾਂ ਨੂੰ ਕੋਈ ਮਾਰ ਜਾਵੇ ਤੇ ਫਿਰ ਕੀ ਹੋ ਸਕਦਾ?
ਤੁਸੀਂ ਕੀ ਪੁਲਿਸ ਕੋ ਕੀ ਮੰਗ ਕਰਦੇ ਜੀ?
ਅਸੀਂ ਤੇ ਕਹਿੰਦੇ ਆ ਵੀ ਇਹ ਵਾ ਵੀ ਆਪਣਾ ਰੌਂਦ ਕਰਨ ਆਪਣੇ, ਚਲੋ ਸਾਰਿਆਂ ਵਾਸਤੇ ਹੀ ਆ, ਆਪਾਂ ਦਾ ਵੀ ਰੋਡ ਤੇ ਘਰ ਆ, ਚਲੋ ਆਪਣੇ ਰੌਂਦ ਕਰਨ, ਵੇਖਣ। ਜਿੱਦਾਂ ਹੁਣ ਇਹ ਇਹ ਤੇ ਹੁਣ ਇੱਕ ਹਿਸਾਬ ਦਾ ਹਨੇਰੀ ਆ ਗਿਆ।
ਤੁਹਾਡਾ?
ਮੈਂ ਇੰਦਰਜੀਤ ਸਿੰਘ, ਮੈਂਬਰ ਪੰਚਾਇਤ ਪਿੰਡ ਪਠਾਨ ਨੰਗਲ।
ਇਹ ਕੀ ਘਟਨਾ ਵਾਪਰੀ ਜੀ?
ਇਹ ਜੀ ਰਾਤੀ ਨਾ ਸਾਡੇ ਪਿੰਡ ਚਾਰ ਬੰਦੇ ਆਏ ਅਣਪਛਾਤੇ, ਜਿਨ੍ਹਾਂ ਦੇ ਹੱਥਾਂ ਵਿੱਚ ਦਾਤਰ, ਕਿਰਪਾਨਾਂ, ਜੋ ਕਿ ਸਭ ਤੋਂ ਪਹਿਲਾਂ ਇਹਨਾਂ ਦੇ ਡੇਰੇ ਆ ਕੇ ਵੇਖੋ ਇਹਨਾਂ ਨੇ ਮੁੱਗ ਪਾੜ ਕੇ ਇਹ ਵੀਰ ਦਾ ਆਪਣਾ ਲੈਂਟਰ ਪੈਣਾ ਸੀਗਾ ਤੇ ਲੈਂਟਰ ਵਾਸਤੇ ਇਹਨੇ ਕੁਝ ਘਰ ਤੁਹਾਨੂੰ ਪਤਾ ਹੀ ਆ ਵੀ ਪੈਸੇ ਰੱਖੇ ਸੀ ਘਰੇ, ਤੇ ਕੋਈ ਤੀਹ ਕੁ ਹਜ਼ਾਰ ਰੁਪਈਆ ਇਹਦਾ ਟਰੰਕ ਦੇ ਵਿੱਚ, ਜਿਹੜਾ ਇਹਨਾਂ ਅੰਦਰੋਂ ਟਰੰਕ ਕੱਢ ਲਿਆ। ਟਰੰਕ ਦੇ ਵਿੱਚ ਪੈਸੇ ਸੀਗੇ, ਪੈਸੇ ਕੱਢ ਕੇ ਟਰੰਕ ਇੱਥੋਂ ਖੜ ਕੇ ਤੇ ਪਿੱਛੇ ਜਾ ਕੇ ਟਰੰਕ ਫੋਲਿਆ ਵਾ। ਤੇ ਇਹ ਤੋਂ ਬਾਅਦ ਪਿੰਡ 'ਚ ਵੀ ਵਾਰਦਾਤ ਦੋ ਤਿੰਨ ਘਰ ਦੇ ਵਿੱਚ ਗਏ ਆ। ਇਹ ਪਹਿਲੋਂ ਵੀ ਸਾਡੇ ਪਿੰਡ ਚਾਰ ਪੰਜ ਦਿਨ ਪਹਿਲੋਂ ਵੀ ਫਿਰਦੇ ਰਹੇ ਆ ਨਹਿਰ ਦੇ ਉੱਪਰ। ਅਸੀਂ ਐਸਐਚਓ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ, ਮੈਂ ਫੋਨ ਕੀਤਾ ਸੀਗਾ।
ਵੀ ਸਾਡੇ ਪਿੰਡ ਸਮੈਕ ਵਾਲਿਆਂ ਨੂੰ ਨੱਥ ਪਾਈ ਜਾਵੇ, ਕਿਉਂਕਿ ਰਾਤ ਨੂੰ ਰੋਜ਼ ਸਾਡੇ ਪਿੰਡ ਦੇ ਚਾਰ ਚੁਫੇਰੇ ਸਮੈਕ ਵਾਲੇ ਬੰਦੇ ਨਹਿਰ ਥਾਣੀ ਬਾ ਤੇ ਮਹੱਲਾ ਥਾਣੀ, ਗੁਰਦੁਆਰੇ ਥਾਣੀ ਸਾਡੇ ਪਿੰਡ ਰਾਤ ਨੂੰ ਲੈਣਾਂ ਲੱਗੀਆਂ ਹੁੰਦੀਆਂ। ਸਾਡੀ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਨਹੀਂ ਅਹ, ਕੀਤਾ, ਕੋਈ ਨਹੀਂ ਇਹਨਾਂ ਕਾਰਵਾਈ ਕੀਤੀ। ਤੇ ਹੁਣ ਵੀ ਇਹਨਾਂ ਨੂੰ ਕਿਹਾ ਸੀ, ਕੱਲ੍ਹ ਕਰ ਕਰ ਕਿਹਾ ਇਹਨਾਂ ਨੂੰ ਐਸਐਸ ਸਾਹਿਬ ਨੂੰ ਵੀ ਆਪਣੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਚੋਰ ਜਿਹੜੇ ਫੜੇ ਜਾਣੇ ਚਾਹੀਦੇ ਆ, ਕਿਉਂਕਿ ਇਹਨਾਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ ਵਾ।
ਟੋਟਲ ਕਿੰਨੇ ਘਰਾਂ ਨੂੰ ਨਿਸ਼ਾਨਾ ਬਣਾਇਆ ਤੇ ਕਿੰਨਾ ਕੁ ਨੁਕਸਾਨ ਹੋਇਆ?
ਟੋਟਲ ਚਾਰ ਪੰਜ ਘਰਾਂ ਨੂੰ ਨਿਸ਼ਾਨਾ ਬਣਾਇਆ ਉਹਨਾਂ ਨੇ, ਤੇ ਬਾਕੀ ਦੇ ਘਰਾਂ ਦੇ ਵਿੱਚੋਂ ਕੁਝ ਨਹੀਂ ਲੱਭਾ। ਇੱਕ ਘਰ ਜਾਗ ਪਿਆ ਸੀਗਾ ਤੇ ਦੂਜੇ ਘਰ ਦੇ ਅੰਦਰ ਨਹੀਂ ਵੜੇ, ਉਹਨਾਂ ਦੀ ਬਸ ਤਾੜ ਹੀ ਕਰਕੇ ਗਏ ਆ। ਇੱਕ ਘਰ ਸੀਗਾ ਜਿਹਦੇ ਵਿੱਚ ਕੋਈ ਨਹੀਂ ਰਿਹਾ, ਮਤਲਬ ਉਹ ਸਾਰਾ ਪਰਿਵਾਰ ਬਾਹਰ ਗਏ ਹੋਏ ਸੀਗੇ। ਮੁੰਡੇ ਦੋਵੇਂ ਉਹਨਾਂ ਦੇ ਬਾਹਰ ਰਹਿੰਦੇ ਆ, ਜਿਹੜੇ ਉਹਨਾਂ ਦੀ ਮਦਰ ਸੀ ਉਹ ਵੀ ਬਾਹਰ ਗਏ ਸੀ ਕਿਤੇ ਆਪਣੇ ਰਿਲੇਟਿਵ ਦੇ ਵਿੱਚ, ਤੇ ਉਹਨਾਂ ਦੇ ਘਰ ਬਹੁਤ ਜ਼ਿਆਦਾ ਖਲਾਰਾ ਪਾਇਆ ਵਾ। ਇਹ ਕਰਕੇ ਉਧਰ ਫੋਲਾ ਫਲਾਈ ਕੀਤੀ ਤੇ ਇਧਰੋਂ ਆ ਕੇ ਇਹਨਾਂ ਦਾ ਤੀਹ ਹਜ਼ਾਰ ਰੁਪਈਆ ਜਿਹੜਾ ਵਾ ਉਹ ਗਿਆ ਵਾ ਨਾਲ।
ਕੀ ਮੰਗ ਕਰਦੇ ਜੇ ਹੁਣ?
ਮੰਗ ਪ੍ਰਸ਼ਾਸਨ ਕੋਲ ਇਹੀ ਕਰਦੇ ਆ ਵੀ ਸਮੈਕ ਵਾਲਿਆਂ ਨੂੰ ਨੱਥ ਪਾਈ ਜਾਵੇ, ਜਿਹੜੇ ਸਾਡੇ ਦੇ ਚਾਰ ਚਾਰ ਚੁਫੇਰੇ ਪਿੰਡ ਦੇ ਫਿਰਦੇ ਆ ਸਾਰੇ ਸਾਰੇ ਜਿੰਨਾ ਸਮੈਕ ਵਿਕਣ ਡਈ ਆ ਪਠਾਨ ਨੰਗਲ ਦੇ ਵਿੱਚ ਵਿਕਣ ਡਈ ਆ, ਸਾਰਾ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਵਾ ਜਿੱਥੇ ਵਿਕਦੀ ਆ, ਪਰ ਕੋਈ ਕਾਰਵਾਈ ਨਹੀਂ ਕਰਦਾ। ਅਸੀਂ ਤੇ ਇਹੋ ਆਨੇ ਇਹਨਾਂ ਨੂੰ ਹਟਾਇਆ ਜਾਵੇ, ਇਹੀ ਇਹ ਚੋਰੀਆਂ ਕਰਦੇ ਆ ਤੇ ਇਹੀ ਇਹਨਾਂ ਨੂੰ ਫੜਿਆ ਜਾਵੇ, ਜਿਹੜੇ ਆਉਂਦੇ ਉਹਨਾਂ ਚੋਂ ਹੀ ਲੱਭਣੇ ਆ ਇਹ ਚੋਰ ਵੀ ਸਾਰੇ।
ਜੀ, ਕੀ ਨਾਮ ਜੀ ਤੁਹਾਡਾ?
ਹਰਭੇਜ ਸਿੰਘ ਜੀ, ਮੈਂਬਰ ਪੰਚਾਇਤ ਪਠਾਨ ਨੰਗਲ।
ਕੀ ਘਟਨਾ ਵਾਪਰੀ ਜੀ?
ਜੀ, ਰਾਤ ਨੂੰ ਚੋਰ ਆਏ ਆ, ਚਾਰ ਬੰਦੇ ਆ, ਕਿਰਪਾਨਾਂ ਦਾਤਰ ਫੜੇ ਹੋਏ ਆ ਤੇ ਇਸ ਤਰ੍ਹਾਂ ਇਹ ਚੀਜ਼ ਤੋਂ ਆ ਕੇ ਇਹਨਾਂ ਦੇ ਘਰ ਸਾਹਮਣੇ ਪਹਿਲਾਂ ਇੰਦ- ਇੱਧਰ ਦੇਖਿਆ, ਇੱਧਰ ਫੌਜੀ ਸਾਹਿਬ ਆਪਣੇ ਰਹਿੰਦੇ ਨੇ ਤੇ ਇਹਨਾਂ ਦੇ ਝਾਤੀਆਂ ਝੂਤੀਆਂ ਮਾਰ ਕੇ ਫਿਰ ਅਗਲੇ ਬੰਨੇ ਚਲ ਗਏ ਆ। ਅਗਲੇ ਅਗਲੇ ਬੰਨੇ ਇਹ ਇੱਕ ਘਰ ਦੇ ਵਿੱਚ ਛਾਲ ਮਾਰੀ ਆ, ਉਹਨਾਂ ਦੇ ਜੀ ਜਾਗ ਪਏ ਤੇ ਉੱਥੋਂ ਭੱਜ ਗਏ ਆ। ਉਸ ਤੋਂ ਬਾਅਦ ਪਲਾ ਸੌਰੀਆਂ ਦੇ ਡੇਰੇ ਚਲ ਗਏ ਆ। ਉੱਥੋਂ ਉਹਨਾਂ ਦਾ ਕੋਈ ਲੈਂਟਰ ਲੂੰਟਰ ਪਾਉਣਾ ਸੀ, ਰੁਪਈਆ ਤੀਹ ਕੁ ਹਜ਼ਾਰ ਰੁਪਈਆ ਹੈਗਾ ਸੀ, ਤੀਹ ਪੈਂਤੀ ਹਜ਼ਾਰ ਰੁਪਈਆ ਉਹਨਾਂ ਦਾ ਲੈ ਗਏ ਆ। ਉਸ ਤੋਂ ਬਾਅਦ ਦਲਜੀਤ ਸਿੰਘ ਦਿੱਲੀ, ਉਹ ਵਿਚਾਰਾ ਮਰ ਗਿਆ ਵਾ। ਉਹਦੀ ਵਾਈਫ ਇਕੱਲੀ ਘਰ ਹੁੰਦੀ ਆ, ਉਹ ਵੀ ਕਿਤੇ ਵਾਂਢੇ ਗਈ ਸੀ। ਉਹਨਾਂ ਦੇ ਘਰੋਂ ਵੀ ਜੋ ਕੁਛ ਹੈਗੇ ਸੀ ਉਹ ਲੈ ਗਏ ਆ ਤੇ ਬਹੁਤ ਹਾਲਾਤ ਖਰਾਬ ਨੇ ਪਠਾਨ ਨੰਗਲ ਦੇ। ਦਿਨ ਦਿਹਾੜੇ ਚੋਰ ਸਮੈਕੇ ਫਿਰਦੇ ਆ ਤੇ ਪੁਲਿਸ ਪ੍ਰਸ਼ਾਸਨ ਗਾੜੀ ਬੇਨਤੀ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਗਰੀਬ ਲੋਕ ਨੇ, ਆਪਣੀ ਕਿਰਤ ਕਰਦੇ ਨੇ ਤੇ ਜਿਹੜੇ ਚੋਰ ਆਉਂਦੇ ਨੇ ਆਪਣੇ ਕਿਰਪਾਨਾਂ ਤੇ ਅ, ਦਾਤਰ ਦੇ ਬਲ ਤੇ ਇਹ ਚੋਰੀਆਂ ਕਰਕੇ ਲੈ ਜਾਂਦੇ ਨੇ ਤੇ ਸਮੈਕ ਜਿਹੜੀ ਵਿਕਦੀ ਆ ਇਹਨਾਂ ਤੇ ਵੀ ਨੱਥ ਪਾਈ ਜਾਵੇ। ਸਰਕਾਰ ਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਬੇਨਤੀ ਪ੍ਰਵਾਨ ਕੀਤੀ ਜਾਵੇ। ਪੁਲਿਸ ਨੂੰ ਚਾਹੀਦਾ ਵੀ ਇੱਥੇ ਫੇਰਾ ਮਾਰਨਾ ਚਾਹੀਦਾ ਵਾ, ਕਿਉਂਕਿ ਪੁਲਿਸ ਕਦੀ ਆਉਂਦੀ ਨਹੀਂ, ਬਹੁਤ ਘੱਟ ਆਉਂਦੀ ਆ। ਪੁਲਿਸ ਹਾਂ, ਪੁਲਿਸ ਦੀ ਗਸ਼ਤ ਵਧਾਈ ਜਾਵੇ ਤੇ ਦੋਸ਼ੀ ਬੰਦਿਆਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ, ਕਿਉਂਕਿ ਗਾਂਹ ਵਾਸਤੇ ਇਹੋ ਜਿਹਾ ਕੰਮ ਨਾ ਹੋਵੇ, ਕਿਉਂਕਿ ਜਿਹੜਾ ਬੰਦਾ ਸੁੱਤਾ ਹੁੰਦਾ ਉਹ ਤੇ ਮਰਿਆਂ ਦੇ ਬਰਾਬਰ ਹੁੰਦਾ ਵਾ।
ਦੀ ਗਸ਼ਤ ਵਧਾਈ ਜਾਵੇ।
ਇਸ ਕਰਕੇ ਬੇਨਤੀ ਸਰਕਾਰ ਗਾੜੀ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਜਿਹੜੇ ਚੰਗੇ ਢੰਗ ਨਾਲ ਬੰਦੇ ਜੀਣ ਵਾਲੇ ਉਹਨਾਂ ਨੂੰ ਜੀਣ ਦਿੱਤਾ ਜਾਵੇ।
ਹੂੰ, ਫੇਰ ਹੀ ਤੇਰੇ ਕੋਲ ਕਰਾਉਣਗੇ। ਨਹੀਂ ਨਹੀਂ, ਪੈਸੇ ਹੀ। ਹੂੰ, ਹਾਂ, ਕਿਉਂ ਕੋਈ ਨੀ। ਉਹ ਕਰਾਂਗੇ।